ਇਸਕਾ ਅੱਜ ਜਿਹੜਾ ਵੀ ਇੱਕ ਰੇਡ ਕਰਕੇ ਵੀ ਮੈਡੀਕਲ ਜਿਹੜੀਆਂ ਦਵਾਈਆਂ ਹੈਗੀਆਂ ਪਾਬੰਦੀਸ਼ੁਦਾ, ਉਹਦੇ 'ਤੇ ਕਾਰਵਾਈ ਕੀਤੀ ਗਈ। ਸਰ, ਕੀ ਕਾਰਵਾਈ ਹੋਈ ਹੈ ਤੇ ਕਿਸ ਦਿਨ ਕਿੰਨੀਆਂ ਫੜੀਆਂ?
ਕੱਲ੍ਹ ਇੱਕ ਇਨਫੋਰਮੇਸ਼ਨ ਸੀਗੀ, ਇੱਕ ਇੱਥੇ ਸ਼ਹਿਰ ਦਾ ਹੀ ਵਿਅਕਤੀ ਹੈ ਕੁਨਾਲ ਨਾਂ ਦਾ, ਉਹਦੇ ਤੋਂ ਪ੍ਰੋਗੈਬਲਿਨ ਜਿਹੜੀ ਹੈ ਛਿਆਸੀ ਹਜ਼ਾਰ ਦੇ ਕਰੀਬ ਤੇ ਚਾਲੀ ਹਜ਼ਾਰ ਟਪੈਂਟਾਡੋਲ ਜਿਹੜੀ ਹੈ ਉਹ ਮਿਲੀਆਂ ਟੇਬਲੇਟਸ, ਜਿਹਦੇ ਵਿੱਚ ਅਸੀਂ ਕੇਸ ਰਜਿਸਟਰ ਕਰ ਦਿੱਤਾ ਤੇ ਉਹਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਗਈ ਹੈ। ਤੇ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲਾਇਆ ਜਾਊਗਾ ਕਿ ਇੰਨੀ ਹਿਊਜ ਕੁਆਂਟੀਟੀ ਦੇ ਵਿੱਚ ਇਹ ਕਿੱਥੋਂ ਆਈਆਂ ਤੇ ਅੱਗੇ ਇਹਨਾਂ ਨੇ ਕਿੱਥੇ ਇਹਨੂੰ ਸਪਲਾਈ ਕਰਨਾ ਸੀ।
ਸਰ, ਇਹ ਕੋਈ ਮੈਡੀਕਲ ਸਟੋਰ ਚਲਾਉਂਦਾ ਜਾਂ ਕੋਈ ਹੋਰ ਸ਼ਖਸ?
ਹਜੇ ਮੈਡੀਕਲ ਸਟੋਰ ਤਾਂ ਨਹੀਂ ਚਲਾਉਂਦਾ, ਬਟ ਇਹ ਕਿਸ ਕਿਸ ਪਰਪਸ ਲਈ ਲੈ ਕੇ ਆਇਆ, ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਇਹ ਸਾਰਾ ਮੈਟਰ ਜਿਹੜਾ ਹਜੇ ਅੰਡਰ ਇਨਵੈਸਟੀਗੇਸ਼ਨ।
ਸਰ, ਇਹ ਜਾਂਚ ਹੋਏਗੀ ਵੀ ਸਰ ਇੰਨੀ ਵੱਡੀ ਤੇ ਤਾਦਾਦ ਵਿੱਚ ਕਿੱਥੋਂ ਲੈ ਕੇ ਆਂਦਾ ਤਾਂ ਕਿ?
ਡੈਫੀਨੇਟਲੀ ਜੀ, ਫਾਰਵਰਡ ਤੇ ਬੈਕਵਰਡ ਲਿੰਕੇਜ, ਜਦੋਂ ਵੀ ਕੋਈ ਨਸ਼ੇ ਦੀ ਗੱਲ ਹੁੰਦੀ ਹੈ, ਇਹ ਕਿੱਥੋਂ ਚੱਲਦਾ ਤੇ ਕਿੱਥੇ ਕਿੱਥੇ ਅੱਗੇ ਜਾਣਾ ਹੁੰਦਾ, ਉਹਦੀ ਸਾਰੀ ਅਸੀਂ ਦਰਿਆਫਤ ਕਰਦੇ ਹਾਂ।
ਸਰ, ਕਿਹੜੀ ਕਿਹੜੀਆਂ ਦਵਾਈਆਂ ਸੀ ਪਾਬੰਦੀਸ਼ੁਦਾ ਜਿਹੜਾ?
ਇਹ ਪ੍ਰੋਗੈਬਲਿਨ ਸੀ ਜੀ, ਇਹ ਹੈਗੀ ਜਿਹੜੀ ਹੈਗੀ ਇੱਕ ਪ੍ਰੋਗੈਬਲਿਨ ਸੀ, ਇੱਕ ਟਪੈਂਟਾਡੋਲ ਸੀ।
ਇਹ ਦੋਨੋਂ ਪਾਬੰਦੀਸ਼ੁਦਾ ਸਰ?
ਪ੍ਰੋਗੈਬਲਿਨ I think ਜਿਹੜੀ ਹੈ ਟਪੈਂਟਾ ਹੈਗੀ ਆ, ਉਹਦੇ ਹਜੇ ਡਰੱਗ ਇੰਸਪੈਕਟਰ ਨੂੰ ਅਸੀਂ ਜੁਆਇਨ ਕਰਾਉਣਾ ਜੀ, ਫਿਰ ਸਾਰਾ ਕੁਝ ਪਤਾ ਲੱਗੂਗਾ ਵੀ ਇਹਦੇ ਵਿੱਚ ਕੀ ਕੀ ਹੈਗਾ ਤੇ ਅੱਗੇ ਕਿਵੇਂ ਆਈਆਂ ਤੇ ਕਿੱਥੋਂ ਇਹਦੇ ਬੈਚ ਨੰਬਰ ਨੇ, ਕਿੱਥੋਂ ਚੱਲੀ ਆ। We'll go in detail.
Sir, ਇੱਕ ਚੀਜ਼ ਸਾਹਮਣੇ ਆ ਰਹੀ ਹੈ ਵੀ ਹੁਣ ਜਿਹੜਾ ਮੈਡੀਕਲ ਨਸ਼ੇ ਦਾ ਚੱਲਣ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ, ਚਿੱਟੇ ਨੂੰ ਮਤਲਬ ਕਿ ਉਹ ਲੋਕ ਵੀ ਘਟਦਾ ਜਾ ਰਿਹਾ, ਇਹਦੇ ਪਿੱਛੇ ਕਾਰਨ ਕੀ ਨਜ਼ਰ ਆ ਰਿਹਾ?
ਕਾਰਨ ਇਹ ਹੁੰਦਾ ਵੀ ਜਦੋਂ ਇੱਕ ਚੀਜ਼ ਨੂੰ, ਜਿਵੇਂ ਤੁਸੀਂ ਦੇਖਦੇ ਹੋ ਪਿੱਛੇ ਅਸੀਂ ਕਾਫੀ ਡਰੱਗਸ ਦੇ ਉੱਤੇ ਠੱਲ ਪਾਈ ਹੈ, ਹੈਰੋਇਨ ਦੇ ਉੱਤੇ, ਠੀਕ ਹੈ, ਆਈਸ ਵੀ ਫੜੀ ਹੈ ਫਿਰੋਜ਼ਪੁਰ ਪੁਲਿਸ ਨੇ। ਜਦੋਂ ਆਪਾਂ ਇੰਨੀ ਹਿਊਜ ਕੁਆਂਟੀਟੀ ਦੇ ਵਿੱਚ, ਯਾਨੀ ਕਿ it is more than ਦੋ ਸੌ ਬਾਰਾਂ ਕੇ ਅਠਾਰਾਂ ਕਿਲੋ ਅਸੀਂ ਇਨ ਅ ਵੈਰੀ ਸ਼ਾਰਟ ਟਾਈਮ ਇਹਨੂੰ ਫੜਿਆ ਫਿਰੋਜ਼ਪੁਰ ਪੁਲਿਸ ਨੇ, ਤੇ ਉਹਦੇ ਕਰਕੇ ਕਿਤੇ ਨਾ ਕਿਤੇ ਕੋਈ ਚੀਜ਼ਾਂ ਦਾ ਬਦਲ ਆਉਂਦਾ ਹੈ, ਠੀਕ ਹੈ ਨਾ। ਇਹ ਨਵਾਂ ਚੈਲੰਜ ਹੈ। ਇਹ ਵੀ ਅਸੀਂ ਪਿੱਛੇ ਜਿਹੇ ਵੀ ਕਾਫੀ ਹੈਵੀ ਰਿਕਵਰੀ ਕੀਤੀ ਹੈ ਔਰ ਇਹ- ਇਹ ਵੀ ਕਾਫੀ ਹੈਵੀ ਰਿਕਵਰੀ ਹੈ। ਸਵਾ ਲੱਖ ਦੇ ਕਰੀਬ ਜੋ ਗੋਲੀ ਹੈ ਜਿਹੜਾ ਇੱਕ ਵਿਅਕਤੀ ਲੈ ਕੇ ਤੁਰਿਆ ਫਿਰਦਾ, ਉਹਨੇ ਪਤਾ ਨਹੀਂ ਕਿੱਥੇ ਕਿੱਥੇ ਸਪਲਾਈ ਕਰਨੀ ਸੀ। ਇਸ ਤਰ੍ਹਾਂ ਦੇ ਚੈਲੰਜਸ ਆਉਂਦੇ ਨੇ, ਇਹਦੇ ਤੇ ਵੀ ਠੱਲ ਪਾਈ ਜਾਊਗੀ, ਇਹਨੂੰ ਵੀ ਨਹੀਂ ਅਸੀਂ ਕਰੜੇ ਹੱਥਾਂ ਨਾਲ ਲਵਾਂਗੇ।
Thank you sir, thank you.